ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੀਰੇ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਿਕ। ਬਾਈ ਕੋਲ ਨਾ ਅੱਜ ਇੱਕ ਦੂਜਾ ਸੂਆ ਗੱਭਣ ਮੱਝ ਵਿਕਾਊ ਆ। ਦੋਸਤੋ, ਪ੍ਰੋਪਰ ਜਾਣਕਾਰੀ ਦੀ ਗੱਲ ਕਰੀਏ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਜੀ।
ਠੀਕ ਆ। ਨਾਂ ਦੱਸੀ ਬਾਈ।
ਨਾਂ ਕੁਲਬੀਰ ਸਿੰਘ ਜੀ।
ਕੁਲਬੀਰ ਸਿੰਘ।
ਹਾਂਜੀ, ਪਿੰਡ ਵੀਰੇ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਸਾਦਿਕ, ਨੇੜੇ ਸਾਡੇ ਇੱਕ ਕਸਬਾ ਜੰਡ ਸਾਹਿਬ ਹੈ, ਇੱਕ ਪਾਸੇ ਮਕੰਦ ਸਿੰਘ ਵਾਲਾ ਪਿੰਡ ਹੈ।
ਠੀਕ ਠੀਕ ਆ। ਠੀਕ ਆ। ਠੀਕ ਆ। ਠੀਕ ਆ। ਠੀਕ ਆ ਜੀ।
ਹਾਂਜੀ।
ਤੇ ਵੈਸੇ ਬਾਈ ਆਪਣੇ ਕੋਲੇ ਜ਼ਿਆਦਾ ਗਾਵਾਂ ਹੁੰਦੀਆਂ, ਅੱਜ ਮੱਝ ਵੀ?
ਬਾ ਹਾਂ, ਵੱਧ ਆਪਾਂ ਗਾਵਾਂ ਹੀ ਲਿਆਉਣੇ ਜੀ। ਤੇ ਮੈਂ ਕਿਤੇ ਕਿਤੇ ਮੈਂ ਵੀ ਲਈ ਦੀ, ਚੰਗੀ ਦਿਲ ਨੂੰ ਲੱਗੇ ਤਾਂ ਉਹ ਲੈ ਲਈਦੀ ਹੈ ਜੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ, ਇਹ ਇਕੱਲੀ ਮੱਝ ਹੀ ਹੈ
ਅੱਜ ਫਿਰ ਮੱਝ ਹੀ ਇੱਕ? ਠੀਕ ਆ। ਕੀ ਡਿਟੇਲ ਆ ਭਰਾ ਇਹਦੀ?
ਬਾਈ। ਇਹ ਦੂਜਾ ਸੂਆ ਸੂਣਾ ਇਹਨੇ।
ਠੀਕ ਆ, ਦੂਜਾ ਸੂਆ ਸੂਣਾ,
ਠੀਕ, ਹਾਂਜੀ ਹਾਂਜੀ, ਤੇ ਇਹਦੇ ਸਤਾਰਾਂ ਤਰੀਕ ਨੂੰ ਦਿਨ ਪੂਰੇ ਜੀ।
ਸਤਾਰਾਂ ਦਿਨ ਪੂਰੇ, ਅੱਜ ਚੌਦਾਂ ਹੋ ਗਈ।
ਬਸ ਚੌਦਾਂ ਹਾਂ ਹੋ ਗਈ। ਹਾਂਜੀ, ਬਸ ਡੰਗ ਦਿਹਾੜੀ ਚ ਵੀ ਹੋ ਸੂ ਵੀ ਸਕਦੀ ਹੈ ਜੀ, ਕੱਲ ਨੂੰ ਵੀ ਸੂ ਸਕਦੀ ਹੈ।
ਠੀਕ ਆ, ਲੈ ਜੂ ਜਾਣੀ ਕਿ ਤਿੰਨ ਚਾਰ। ਠੀਕ ਠੀਕ ਆ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਦੁੱਧ ਰਿਕਾਰਡ ਆ ਰਹੀ ਹੈ ਬਈ?
ਇਹ ਜਦੋਂ ਆਪਾਂ ਲਈ ਉਹਨਾਂ ਨੇ ਪਹਿਲੇ ਸੂਏ ਉਹਦੇ ਵੀ ਤੇਰਾਂ ਕਿਲੋ ਦੁੱਧ ਚੋਇਆ ਜੀ ਇਹ ਤੇਰਾਂ ਕਿਲੋ।
ਪਹਿਲੇ ਸੂਏ ਤੇਰਾਂ ਕਿਲੋ ਚੋਇਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਐਤਕੀ ਦਾ ਕੀ ਅਨੁਮਾਨ ਆ?
ਐਤਕੀ ਪੰਦਰਾਂ ਕਿਲੋ ਦੁੱਧ ਚੰਗੀ ਬਣੀ ਹੈ, ਮੈਂ ਚੰਗੀ ਤਿਆਰੀ ਹੈ ਜੀ।
ਠੀਕ ਆ, ਯਾਨੀ ਕਿ ਪੰਦਰਾਂ ਕਿਲੋ ਦੇ ਲਗਭਗ ਪਾ ਦੂ।
ਮੈਂ ਜੀ ਪੰਦਰਾਂ ਕਿਲੋ, ਪੰਦਰਾਂ ਕਿਲੋ ਦੀ ਹਾਂ ਅਨੁਮਾਨ ਹੈ ਜੀ ਵੀ ਪੰਦਰਾਂ ਦੇਊਗੀ।
ਠੀਕ।
ਬਾਕੀ ਸੀਲ ਸਲੱਗ ਬਹੁਤ ਹੈ ਜੀ।
ਲਓ ਬਈ, ਕਰਮ ਵਾਲੀ ਸੀਲ ਸਲੱਗ ਬਹੁਤ ਆ, ਵੇਖ ਸਕਦੇ ਆ।
ਹਾਂ ਹਾਂ ਹਾਂ
ਨਹੀਂ ਤਾਂ ਕੋਲੇ ਖੜਾ ਨਾ ਪਸ਼ੂ ਘਬਰਾਈ ਜਾਂਦਾ ਤੇ ਗਾਲਾ ਪੱਟੀ ਖੜੀ ਹੈ, ਦੇਖ ਸਕਦੇ ਆ।
ਹਾਂ ਹਾਂ, ਇਹ ਨਹੀਂ ਵੀ ਕੋਈ
ਬਾਕੀ ਮੱਥੇ ਦੇ ਵਿੱਚ ਥੋੜੇ ਜਿਹੇ ਵਾਲ ਚਿੱਟੇ ਹੈਗੇ ਆ।
ਥੋੜਾ ਜਿਹਾ ਲੇਵੇ ਤੇ ਵੀ ਦੋਵੇਂ ਪਾਸੇ ਮਾੜਾ ਮਾੜਾ ਦੱਬ ਨੀਲੀਆਂ ਦੀ ਥੋੜੀ ਜਿਹੀ ਪੈਂਦੀ ਹੈ ਬਾਈ।
ਹੂੰ, ਠੀਕ ਆ। ਲਓ ਬਈ, ਠੀਕ ਆ। ਲਓ ਬਈ, ਨਿਗਾਹ ਮਾਰਿਓ ਹਵਾਨੇ ਨਹੀਂ। ਥਣ ਬਹੁਤ ਸੋਹਣਾ, ਜੇ ਗੱਲ ਕਰੀਏ ਚੈੱਕ ਕਰੋ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਆ, ਨਾਮ ਵਾਲਾ ਵੱਡਾ ਤੇ ਨਾਮ ਵਾਲਾ ਛੋਟਾ, ਬਹੁਤ ਸੋਹਣਾ ਦੋਸਤੋ। ਵਿਰਲੀਆਂ ਮੱਝਾਂ ਨੂੰ ਇਹੋ ਜਿਹਾ ਥਣ ਲੱਗਦਾ। ਨਿਗਾਹ ਮਾਰਿਓ, ਉੱਪਰ ਤੋਂ ਲੈ ਕੇ ਥੱਲੇ ਤਾਈਂ ਸੋਹਣਾ ਹਵਾਨਾ। ਤੇ ਪੂਛ ਜੇ ਗੱਲ ਕਰੀਏ ਨਾ, ਡੇਢ ਫੁੱਟ ਵਾਂਗੂ, ਦੋ ਫੁੱਟ ਵਾਂਗੂ ਵਾਈਟ ਹੈਗੀ ਆ। ਦੂਜੇ ਪਾਸੇ ਉਹ ਵੀ ਹਵਾਨੇ ਦੀ ਜੱਜਮੈਂਟ ਕਰਿਓ ਜੀ। ਬਹੁਤ ਸਾਫ ਸੁਥਰਾ ਤੇ ਚੰਗੇ ਜਾਨਵਰ ਹੁੰਦੇ ਆ ਦੋਸਤੋ ਬਾਈ ਕੋਲੇ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਅਜੇ ਨਾ ਉੱਤੋਂ ਕੋਈ ਜੇ ਗੱਲ ਕਰੀਏ ਐਡੀ ਪੋਲੀ ਨਹੀਂ ਪਈਗੀ, ਲੱਗਦਾ ਵੀ ਦੋ ਚਾਰ ਦਿਨ ਲੈ ਜੂਗੀ। ਲੈ ਬਈ ਕੁਲਵੀਰ, ਇਹਦਾ ਗੇੜਾ ਕਢਾ ਦੀ ਇੱਕ ਵਾਰੀ। ਲਓ ਵੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤਾਂ ਨਾ ਜੱਜਮੈਂਟ ਲਾਏ। ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ। ਦੂਜਾ ਸੂਆ ਸੂਣ ਵਾਲੀ ਝੋਟੀ ਹੈ ਦੋਸਤੋ, ਲਗਭਗ ਤਿਆਰੀ ਦੇ ਵਿੱਚ ਆ। ਹੋ ਸਕਦਾ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਤਿਆਰੀ ਸੋਹਣੀ ਹੈ। ਦੁੱਧ ਬਾਈ ਇਹਦਾ ਪਹਿਲੇ ਸੂਏ ਤੇਰਾਂ ਕਿਲੋ ਮਾਲਕਾਂ ਨੇ ਦੱਸਿਆ, ਤੇ ਐਤਕੀ ਦਾ ਅਨੁਮਾਨ ਜਿਹੜੇ ਭਰਾ ਨੇ ਖਰੀਦਣੀ ਹੈ ਤੁਸੀਂ ਆਪ ਲਾ ਲਿਓ ਜੇ। ਬਾਈ ਇਹਦਾ ਪੰਦਰਾਂ ਲੀਟਰ ਦੇ ਲਗਭਗ ਪਾ ਦੂਗੀ।
ਚੈੱਕ ਕਰੋ ਹਵਾਨਾ, ਸੋਹਣਾ ਹਵਾਨਾ ਦੋਸਤੋ, ਕੋਈ ਭਾਲ ਨਹੀਂ ਪਾਈ ਤੇ ਸੋਹਣਾ ਹਵਾਨਾ ਨਿਗਾਹ ਮਾਰ ਸਕਦੇ ਆ।
ਬਾਕੀ ਸੀਲ ਪੂਰੀ ਹੈ ਬਾਈ।
ਠੀਕ ਆ
ਹੂੰ
ਬਾਈ ਕੁਲਵੀਰ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਫਿਰ?
ਰੇਟ ਬਾਈ ਆਪਾਂ ਜਾਇਜ਼ ਜਿਹਾ ਰੇਟ ਹੀ ਮੰਗਾਂਗੇ, ਡੇਢ ਮੁੱਲ ਕਰਦੇ ਹਾਂ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ। ਠੀਕ ਹੈ, ਉਹਦੇ ਵਿੱਚੋਂ ਕਿਰਾਇਆ ਆਪਾਂ ਸੌ ਕਿਲੋਮੀਟਰ ਤੱਕ, ਜੇ ਅਗਲੇ ਨੇ ਵੱਧ ਜਾਣਾ ਉਹ ਉਹਨਾਂ ਕੁ ਦੇ ਦੇ।
ਠੀਕ ਹੈ,
ਸੌ ਕਿਲੋਮੀਟਰ ਤੱਕ ਆਫਰ ਹੈ ਵੀ ਸੌ ਕਿਲੋਮੀਟਰ ਤੱਕ ਆਪਾਂ ਕਿਰਾਇਆ ਦੇ ਦਿਆਂਗੇ।
ਠੀਕ ਆ, ਆਫਰ ਆਫਰ ਦੇਣੀ ਹੈ ਜਣੀ। ਠੀਕ
ਹਾਂ, ਹੋਮ ਡਿਲੀਵਰੀ ਕਰ ਦਿਆਂਗੇ ਸੌ ਕਿਲੋਮੀਟਰ ਤੱਕ।
ਠੀਕ ਆ। ਲਓ ਬਈ, ਬਾਈ ਇਹਨਾਂ ਨੇ ਡੇਢ ਲੱਖ ਦੇ ਵਿੱਚ ਇਹੋ ਜੀ ਮੱਝ ਵਾਕਿਆ ਹੀ ਨਹੀਂ ਤੁਹਾਨੂੰ ਮਿਲਣੀ।
ਹਾਂ,
ਥਣਵਾਨੇ ਨੂੰ ਤੁਹਾਨੂੰ ਨਿਗਾਹ ਮਰਾਈ ਆ ਵਾਕਿਆ। ਜੇ ਗੱਲ ਕਰੀਏ ਨਾ, ਬਾਈਆਂ ਦਾ ਇੱਕ ਆਫਰ ਦੇਣੀ ਆ ਆਪਾਂ ਅੱਜ ਭਰਾਵਾਂ ਨੂੰ, ਜਿਹੜੇ ਵੀਰ ਆਂਦੇ ਆ ਨਾ ਵੀ ਚੰਗਾ ਜਾਨਵਰ ਵੀ ਮਿਲ ਜੇ ਤੇ ਮੈਂ ਹਾਂ ਸਹੀ ਗੱਲ ਆ।
ਕਈ ਰਿਵਾਰ ਤੋਂ ਆਉਣਾ ਹੁੰਦਾ, ਅਗਲਾ ਕਿਰਾਏ ਤੋਂ ਭੱਜ ਜਾਂਦਾ।
ਤੇ ਬਾਈਆਂ ਦਾ ਸੌ ਕਿਲੋਮੀਟਰ ਦੇ ਵਿੱਚ ਤਾਂ ਆਪਾਂ ਇਹਨੂੰ ਫ੍ਰੀ ਪਹੁੰਚ ਕਰਾਂਗੇ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ ਜਿਹੜੇ ਭਰਾ ਨੇ ਲੈਣੀ ਆ। ਤੇ ਜੇ ਕੋਈ ਸੌ ਮੀਟਰ ਤੋਂ ਸੌ ਕਿਲੋਮੀਟਰ ਤੋਂ ਦੂਰੋਂ ਆਉਂਦਾ ਤਾਂ ਉਹਨੂੰ ਬਾਈਆਂ ਦਾ ਸੌ ਕਿਲੋਮੀਟਰ ਦਾ ਕਿਰਾਇਆ ਦੇ ਦਾਂਗੇ, ਬਾਕੀ ਆਪ ਦਾ ਕਿਰਾਇਆ ਭਰ ਕੇ ਆ ਜੇ ਬਾਈ। ਨਿਗਾਹ ਮਾਰੋ ਝੋਟੀ ਨਹੀਂ, ਬਹੁਤ ਸਾਫ ਸੁਥਰੀ ਝੋਟੀ ਆ। ਪਿੰਡ ਵੀਰੇ ਵਾਲਾ ਕਲਾਂ ਤੇ ਜ਼ਿਲ੍ਹਾ ਫਰੀਦਕੋਟ। ਤੇ ਜਿਹੜੇ ਮੇਰੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਸਤਾਨਵੇਂ ਅੱਠ ਇੱਕ ਪੰਜ ਗਿਆਰਾਂ ਤਿੰਨ ਸੌ ਸੱਤ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।